ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਭ ਸਾਰੇ ਵਧੀਆ ਹੋਵੋਗੇ, ਅਸੀਂ ਵੀ ਵਧੀਆ ਹਾਂ। ਅਸੀਂ ਰਾਤੇ ਦਾ ਛੱਡਿਆ ਸੀਗਾ ਪਾਣੀ ਇੱਧਰ ਖੇਤੀ। ਆਹ ਦੇਖੋ ਭਰ ਗਿਆ ਨੱਕੋ ਨੱਕ ਬੂਟਿਆਂ ਨੂੰ, ਇਹ ਸੁੱਕਦੇ ਸੀਗੇ ਬੂਟੇ ਤੇ ਪਹਿਲਾਂ ਅਸੀਂ ਕਿਹਾ ਬੂਟੇ ਭਰ ਲੈਂਦੇ ਆ। ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਚੈਨਲ ਨੂੰ ਕਰ ਲਿਓ ਜੀ। ਇਸ ਤੋਂ ਬਾਅਦ ਇਹ ਨਾ ਖੇਤਾਂ ਨੂੰ ਪਾਣੀ ਛੱਡਣਾ, ਇਹ ਭਰਨੇ ਇੱਕ ਵਾਰੀ ਪਾਣੀ ਨਾਲ। ਪਰਲੀ ਟਾਕੀ ਭਰ ਦਿੱਤੀ ਸੀ ਕੱਲ ਤੇ ਰਾਤੀ ਇਹਨੂੰ ਛੱਡ ਗਿਆ ਤਾਂ ਮੈਂ ਇਹਨਾਂ ਨੂੰ ਪਾਣੀ। ਵੱਟ ਇੱਕੋ ਆੜੇ ਬਣਾਣੀ ਤੀ ਜਾਂ ਉਹ ਬਾਜਰੇ ਵਾਲੀ ਸਾਈਡ ਤੋਂ ਵੱਟ ਲਾਣੀ ਤੀ, ਬਾਕੀ ਤਾਂ ਖੁੱਲ੍ਹਾ ਹੀ ਛੱਡਿਆ ਪਾਣੀ ਏਦਾਂ ਹੀ। ਅੱਗੇ ਜਾ ਕੇ ਮਿਲਦੇ ਤੁਹਾਨੂੰ ਤੇ ਵੀਡੀਓ ਨੂੰ ਪਲੀਜ਼ ਪੂਰਾ ਦੇਖਿਆ ਕਰੋ ਜੀ, ਮਿਹਰਬਾਨੀ। ਮੈਂ ਜੱਸੀ ਹੈ ਜੀ, ਪੰਡਤ ਨੇ ਕਿਹਾ ਤਾਂ ਇਹ ਪੰਡਤ ਨੇ ਦੋ ਸਾਲ ਪਹਿਲਾਂ ਕਿਹਾ ਤਾਂ ਵੀ ਤੂੰ ਆਪਣਾ ਨਾਮ ਚੇਂਜ ਕਰ, ਠੀਕ ਆ, ਇਹਨੇ ਨਹੀਂ ਕੀਤਾ।
ਤਾਂ ਕਰਾਇਆ ਮੇਰੇ ਸਹੀ ਹੋਏ ਆ।
ਹਾਂ
ਨਹੀਂ ਨਹੀਂ ਬਕਵਾਸਾਂ ਕਾ ਤੂੰ ਕਾਹਦੇ ਬਾਂਹ ਤੇ ਲਿਖਾਇਆ ਪਏ ਰਫੂ ਕਰਾ।
ਤੂੰ ਜਿੱਦਾਂ ਇਹਦਾ ਨਾਂ ਜੀ ਜੱਸੀ ਹੈ ਅੱਜ ਤੋਂ।
ਹੋਰ ਕੋ ਪੁੱਠਾ ਜਿਹਾ ਨਾ ਦੇਖ ਲੈ।
ਸੀਗੀ ਉਹ ਮੈਂ ਸਿੱਟ ਦਿੱਤੀ।
ਕੀ ਆ?
ਆ ਵਾਲੀ
ਕਿਹਨਾਂ ਨੂੰ ਕਹਿੰਦੀ? ਇਹਨਾਂ ਨੂੰ ਕਹਿੰਦੀ।
ਤੈਨੂੰ ਕਹਿੰਦੀ, ਤੈਨੂੰ ਆ ਜਿਹੜਾ ਵੀਡੀਓ ਬਣਾ ਕੈਮਰਾਮੈਨ ਨੂੰ ਕਹਿੰਦੀ ਤਾਂ।
ਟੱਡੂ ਚਿੰਬੜ ਗਿਆ,
ਲੜੀ ਜਾਂਦਾ ਸਵੇਰ ਦਾ, ਲੜੀ ਜਾਂਦਾ, ਲੜੀ ਜਾਂਦਾ, ਲੜੀ ਜਾਂਦਾ, ਲੜੀ ਜਾਂਦਾ, ਲੜੀ ਨਹੀਂ ਜਾਂਦਾ।
ਲੜੀ ਜਾਂਦੀ, ਵੱਢ ਖਾਣ ਨੂੰ ਪਈ ਜਾਂਦੀ। ਕੁੱਤਾ ਨਹੀਂ ਤਾਂ ਹਲਕਿਆ ਹੁੰਦਾ ਮੋਤੀ ਦੀ, ਉਹ ਮੋਤੀ ਦੀ ਚਪਲਾ ਕੇ ਚੱਕ ਕੇ ਲੈ ਗਿਆ, ਉਹਦਾ ਸਰੀਰ ਦੇ ਵਿੱਚ ਆ ਗਿਆ।
ਤੂੰ ਘੱਟ ਹਲਕਦਾ ਸਵੇਰ ਸਵੇਰੇ,
ਇਹ ਉਹ ਤਾਂ ਭੱਜੀ ਭੱਜੀ ਜਾਵੀ ਗੌਰ ਨੇ ਸਾਰਿਆਂ ਦਾ ਗੌਰੇ ਕਰੀ ਜਾਂਦਾ ਉਹ।
ਤੂੰ ਘੱਟ ਹਲਕਦਾ। ਚੱਪਲਾਂ ਚੁੱਕ ਚੁੱਕ ਤਾਂ ਚੱਪਲਾਂ ਖਾਣ ਲੱਗ ਪਿਆ ਜੀ ਹੁਣ।
ਉਹ ਉਹਨੂੰ ਕਹਿੰਦੇ ਚਪਲਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅਸੀਂ ਬਹੁਤ ਵਧੀਆ ਆ। ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ ਦੇ ਵਿੱਚ, ਨਵੇਂ ਦਿਨ ਤੇ ਨਵੀਂ ਸ਼ੁਰੂਆਤ ਦੇ ਨਾਲ। ਤੁਸੀਂ ਕਹਿਣਾ ਅੱਜ ਅੱਜ ਦੀ ਸ਼ੁਰੂਆਤ ਹੋ ਰਹੀ ਆ ਬਾਈਕ ਤੋਂ।
ਹੁਣ ਦੂਰ ਕਰਨਾ ਥੋੜਾ ਜਿਹਾ।
ਇਹ ਤਾਂ ਕਰਕੇ ਹੋ ਰਹੀ ਆ ਕਿਉਂਕਿ ਕੱਲ ਅਸੀਂ ਫਰਿੱਜ ਦੇਖ ਕੇ ਆਏ ਸੀ, ਅੱਜ ਅਸੀਂ ਲੈਣ ਚੱਲੇ ਆ। ਤੁਸੀਂ ਕਹਿਣਾ ਰੋਜ਼ ਹੀ ਤੁਰੇ ਰਹਿੰਦੇ ਆ। ਹਾਂ, ਕੀ ਹੁੰਦਾ?
ਪੈਰ ਕੌਣ ਥੱਲੇ ਲਾਉਂਦਾ?
ਮੈਂ ਥੋੜੀ ਨਾ ਲਾਇਆ, ਕਿਸੇ ਨੇ ਵੀ ਨੀ ਲਾਇਆ, ਕਿਸੇ ਨੇ ਵੀ ਨੀ ਲਾਇਆ।
ਸਾਡੇ
ਤੇ ਅਸੀਂ ਚੱਲੇ ਆ ਹੁਣ, ਮਤਲਬ ਚਾਰੇ ਜਣੇ ਫਰਿੱਜ ਲੈਣ ਚੱਲੇ ਆ। ਅੱਜ ਲੈਣੀ ਆ, ਕੱਲ ਅਸੀਂ ਦੇਖ ਕੇ ਆਏ ਸੀਗੇ।
ਚਾਰਾਂ ਨੇ ਇੱਕ ਇੱਕ ਲੱਤ ਤੇ ਫੜ ਲੈਣੀ ਆ।
ਇੱਕ ਇੱਕ ਲੱਤ ਤੇ ਚਾਰਾਂ ਜਣਿਆਂ ਨੇ ਫੜ ਲੈਣੀ ਆ, ਚੱਕ ਕੇ ਲੈ ਆਣੀ ਆ। ਇੱਥੇ ਰੁਕੇ ਆ ਜੀ ਪਾਣੀ ਪੀਣ। ਉਹ ਮੋਟਰ ਚੱਲਦੀ ਆ, ਭੂਆ ਖੜੀ ਹੋ। ਇਹ ਕੱਲ ਵਾਲਾ ਸੂਟ ਫਸਾ ਕੇ ਗਈ ਆ। ਮੈਂ ਵੀ ਹੁਣ ਕਿਆ ਕਰੀਏ, ਪਾਣੀ ਤਾਂ ਪੀ ਸਕਦੇ ਆ ਨਾ। ਅੱਜ ਸਾਡਾ ਵਰਤ ਆ, ਤੀਵੀਂ ਆਦਮੀ ਦੋਨਾਂ ਨੇ ਵਰਤ ਰੱਖਿਆ। ਓਏ, ਇਹ ਚ ਕੀ ਆ? ਖੂਹ। ਓ ਮਾਈ ਗੋਡ, ਅਵਨੀਤ ਦੇ ਪਾਪਾ, ਉਹਦੇ ਖੂਹ। ਅਵਨੀਤ ਦੇ ਪਾਪਾ, ਖੂਹ। ਨਹੀਂ ਬੋਲਣਾ, ਨਾ ਬੋਲ। ਆ ਅਵਨੀਤ ਉੱਤੇ ਖੜੀ ਕੀਤੀ ਉਹ ਪਾਣੀ ਪੀਣ ਲੱਗਾ। ਉਹ ਅਰੇ ਖੂਹ
ਪਿੱਛੇ ਰਹਿ, ਇਹ ਤਾਂ ਲੈਂਦੇ ਹੁੰਦੇ ਤੂੰ
ਕਾਹਦੇ? ਉਹਦੇ ਕਿਹੜਾ ਪਾਣੀ ਆ?
ਪਾਣੀ ਦਾ ਹੈ।
ਚੱਲ ਆ ਜਾ, ਚੱਲ ਚਲੀਏ, ਅਸੀਂ ਨੀ ਦੇਖਣਾ।
ਉਧਰ ਨੱਸਦੀ ਕਿੱਦਾਂ ਖੂਹ ਨੂੰ ਖੂਹ ਖਿੱਚਦੇ ਹੁੰਦੇ ਬਾਜੇ।
ਖਾ ਤੇ ਮਤਲਬ ਉਹ ਕਿੱਦਾਂ?
ਕੋਲ ਨੂੰ ਆਹੋ।
ਹਾਂ,
ਹੈ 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 ਹਾਂ, ਮੈਨੂੰ ਤਾਂ ਪਤਾ ਹੀ ਨਹੀਂ, ਦੱਸ।
ਸਾਡੇ ਕੋਲ ਦੀ ਬਹੂ ਪਾਣੀ ਭਰਨਾ ਏਦਾਂ ਚੱਲਦੀ ਸੀ ਮੋਟਰ ਭਰਨ ਗਈ, ਵਿੱਚ ਡਿੱਗ ਪਈ, ਘੜਾ ਭਰਨ ਪਿੱਛੇ ਨੂੰ ਖਿੱਚਣ ਗਈ। ਅਸੀਂ ਅਸੀਂ ਉੱਥੋਂ ਲਿਆਈ ਤਾਂ ਉਹ ਤਾਂ ਕਹੇ ਦਿਸਣੀ ਦੀ ਡਿੱਗ ਪਈ।
ਅੱਛਾ, ਹਾਂ ਹਾਂ,
ਪਾਣੀ ਅਸੀਂ ਵੀ ਉੱਥੋਂ ਲੈ ਕੇ ਆਂਦੇ ਸੀ। ਪਤਾ ਅਮ, ਭਾਈ ਨਾ ਦੋ ਤਿੰਨ ਵਿਆਹ ਹੁੰਦੇ।
ਚੱਲ ਬਹਿ ਜਾ। ਬਹਿਣਾ ਬਹੁਤ ਔਖਾ ਹੈ ਤਾਂ ਆਪਣੀ ਤੇ ਪਾਪਾ ਨੂੰ। ਹਾਂ, ਉਹ ਕਿਆ ਕਰਾਂ ਜੀ। ਅਸੀਂ ਪਹੁੰਚ ਗਏ ਘਰ। ਆ ਭੂਆ ਲੱਗੀ ਉਹ ਕਿੰਡਾ ਖੋਲਣ
ਦਵਾ ਥੋੜੀ ਲੈਣੀ ਆਪਣੇ ਬੇਸਮੈਂਟ ਤੇ ਬਸ ਤੁਰੀ ਜਾਣਾ ਬਸ।
ਤੇ ਅਸੀਂ ਸਰਪ੍ਰਾਈਜ਼ ਤੁਹਾਨੂੰ ਦਵਾਂਗੇ ਥੋੜਾ ਕੁ ਟਾਈਮ ਠਹਿਰ ਕੇ, ਹੈ ਨਾ ਅਵਨੀਤ ਪਾਪਾ? ਅੱਧੇ ਘੰਟੇ ਤੱਕ ਸਰਪ੍ਰਾਈਜ਼ ਆ ਉਹ ਤੁਹਾਨੂੰ ਦਵਾਂਗੇ ਹੁਣ। ਹਾਏ ਹਾਏ, ਇੱਕ ਤਾਂ ਧੁੱਪ ਐਨੀ ਆ ਵੀ ਜਿਹੜਾ ਰਹੇ ਰੱਬ ਦਾ ਨਾਂ, ਬਹੁਤ ਔਖੀ ਆ। ਉਹਦੇ ਤਾਂ ਕੱਪੜੇ ਕਿੱਥੇ ਖਿੱਲਰ ਰਹੇ ਆ।
ਲਾਈਟ ਆਈ ਨਹੀਂ।
ਕੁੰਡਾ ਤਾਂ ਖੋਲੋ ਗਿਵੀ ਇਹਨਾਂ ਨੂੰ। ਦੇਖੋ ਜੀ, ਆਹ ਸੀ ਸਰਪ੍ਰਾਈਜ਼। ਆ ਲਈ ਅਸੀਂ ਫਰਿੱਜ, ਮਤਲਬ ਭੂਆ ਹੋਣੀ ਲਈ ਆ। ਆ ਲਿਆਂਦੀ ਆ, ਵਿੱਚੋਂ ਵੀ ਖੋਲ ਕੇ ਦਿਖਾਉਂਦੀ ਆ ਤੁਹਾਨੂੰ। ਇਹ ਜਿਹੜੀ ਅਸੀਂ ਕੱਲ ਦੇਖ ਕੇ ਆਏ ਨਾ, ਆਹ ਗਈ ਵਿੱਚੋਂ ਆਹ ਚੀਜ਼ ਆ। ਵਧੀਆ ਮਤਲਬ ਦਸ ਸਾਲ ਦੀ ਗਾਰੰਟੀ ਇਹਦੀ। ਇਹ ਪਾਣੀ ਪੂਣੀ ਭਰਨੇ ਜਦੋਂ ਬਰਫ ਆਈਸ ਬਣਾਉਣ ਨੂੰ। ਆਹ ਪਤਾ ਚੇਪੀਆਂ ਜਿਹੀਆਂ ਕੱਲ੍ਹ ਇੰਨੀਆਂ ਤਿੱਖੀਆਂ ਜਿਹੀਆਂ ਲਾਈਆਂ, ਬਹੁਤ ਗੂੰਦ ਜਿਹਾ ਇਹਨਾਂ 'ਚ। ਆਹ ਲਿਆਂਦੀ ਜੀ, ਹੈ ਨਹੀਂ ਸੀਗੀ ਮਸੀ ਕਿਤੇ ਲਿਆਂਦੀ ਆ। ਪਾਣੀ ਪਤਾ ਕਿੰਨਾ ਕੁ ਟਾਈਮ ਕਿਹਦੀਆਂ ਬਾਹਰ ਮੰਗੀ ਜਾਣੀ ਆ ਨਾ।
ਦਸ ਸਾਲ ਦੀ ਇਹਦੀ ਦੂਈ ਹੈ ਕੰਪਰੈਸ਼ਰ ਦੀ ਗਾਰੰਟੀ।
ਦਸ ਸਾਲ ਦੀ ਗਾਰੰਟੀ ਆ। ਹੂੰ, ਇਹ ਆ, ਇਹ ਸੀਗਾ ਜੀ ਸਰਪ੍ਰਾਈਜ਼। ਪਾਪਾ ਚਿੰਬੜੇ ਆ ਫਰਿੱਜ ਨੂੰ। ਅਵਨੀਤ ਨੰਗੂ ਪੁੰਗੂ ਇੱਧਰ ਬੈਠਾ ਆ।
ਮੰਮਾ,
ਹਾਂ,
ਪੈਸੇ ਦੋ।
ਉਹ ਭੂਆ ਚਾਹ ਦਾ ਕੱਪ ਫੜ ਕੇ ਬੈਠੀ ਆ, ਉਹਦੀ ਅੱਖਾਂ ਨਹੀਂ ਖੋਲਦਾ ਖੋਲਦੀਆਂ।
ਮੰਮਾ, ਫਰਿੱਜ ਦੀ।
ਆਹ ਫਰਿੱਜ ਲਿਆਂਦੀ ਨਵੀਂ
ਅੱਜ।
ਅੱਜ। ਆਹ ਦੇਖੋ ਜੀ, ਅਸੀਂ ਚੱਲੇ ਆ ਹੁਣ ਘਰ ਨੂੰ। ਆਹ ਮੈਂ ਲਏ ਆ ਕੱਪੜੇ, ਤੁਹਾਨੂੰ ਘਰੇ ਜਾ ਕੇ ਦਿਖਾਉਂਗੀ। ਮੈਂ ਤਾਂ ਕੱਪੜੇ ਕਾਹਨੂੰ ਲਏ ਆ, ਮੈਂ ਨਾਰਮਲ ਜਿਹੇ ਲਏ ਆ, ਸਿਰਫ ਕੀ ਨਾਈਟ ਸੂਟ ਹੀ ਲਏ ਆ ਜਿੱਦਾਂ ਘਰੇ ਪਾਣੇ ਨੂੰ। ਮੇਰੇ ਕੋਲ ਹੈ ਨਹੀਂ ਸੀ, ਹੈਗੇ ਸੀ ਬਟ ਪੁਰਾਣੇ ਹੋ ਗਏ ਸੀ, ਤਾਂ ਕਰਕੇ ਫਿਰ ਮੈਂ ਨਵੇਂ ਲੈ ਲਏ। ਤੇ ਬਾਕੀ ਸੂਟ ਸਾਟ, ਹਾਏ ਤਾਂ ਸਮੈਲ ਬੜੀ ਗੰਦੀ ਆਉਂਦੀ ਆ। ਬਾਕੀ ਸੂਟ ਸਾਟ ਲਵਾਂਗੇ, ਹਜੇ ਨਹੀਂ, ਬਾਅਦ ਚ ਲਵਾਂਗੇ। ਤੇ ਅਸੀਂ ਹੁਣ ਜਾਂਦੇ ਪਏ ਆ, ਅਵਨੀਤ ਹੋਣੀ ਘਰੇ ਹੀ ਆ।
ਆਹ ਦੇ ਪਾਪਾ ਡਰਾਈਵਿੰਗ ਡਰਾਈਵਰ ਸਾਹਿਬ। ਸਾਡੀ ਨਾ ਗੱਡੀ ਖਰਾਬ ਹੋਈ ਹੋ ਤਾਂ ਕਰਕੇ ਅਸੀਂ ਨਾ ਮਤਲਬ ਕਿ ਕਈਆਂ ਨੇ ਕਹਿਣਾ ਸ਼ਾਇਦ ਗੱਡੀ ਤੇ ਨਹੀਂ ਆਉਂਦੇ। ਗੱਡੀ ਖਰਾਬ ਹੋਈ ਉਹ ਛੱਡੀ ਹੋ ਆ, ਠੀਕ ਹੋਣੀ ਬਸ ਹੋ ਜਣੀ ਆ ਠੀਕ। ਸ਼ਾਇਦ ਹਫ਼ਤੇ ਤੱਕ ਅਸੀਂ ਮਤਲਬ ਕਿ ਲੈ ਆਈਏ ਹਨਾ ਅਸੀਂ ਤੇ ਪਾਪਾ ਹੈ ਹਫ਼ਤੇ ਤੱਕ, ਹਫ਼ਤੇ ਤੱਕ ਦੇਖਦੇ ਆ।
ਉਹਦਾ ਸਰਵੇ ਖਰਾਬ ਆ, ਉਹਦੀ ਬ੍ਰੇਕ ਨਹੀਂ ਲੱਗਦੀ ਬਾਈ।
ਆਹੋ ਹੋ ਰਿਹਾ ਅਸੀਂ ਕਿਤੇ ਜ਼ਿਆਦਾ ਜਾ ਕੇ।
ਗੱਡੀ ਖਾਲ ਦੇ ਵਿੱਚ ਉਹਨੂੰ ਕੀ ਉਹਦਾ ਲੱਗ।
ਆਹੋ, ਭਾਅ ਵੀ ਵਧੀਆ ਸੀ ਨਾ। ਹੁਣ ਅਸੀਂ ਜਾਂਦੇ ਪਏ ਆ ਘਰ ਨੂੰ, ਦੇਖਦੇ ਕਿਆ ਕਰਨਾ। ਤੇ ਅੱਜ ਇੱਥੇ ਮੈਂ ਤਾਂ ਘੁੰਮਣ ਘੇਰੀ ਤੇ ਅੱਜ ਵੀ ਅੱਧੇ ਦਿਨ ਵੇਸਟ ਹੋਇਆ, ਅੱਧੇ ਲੰਘ ਗਿਆ ਦਿਨ, ਕਿਉਂਕਿ ਪਹਿਲਾਂ ਫਰਿੱਜ ਫਰੁੱਜ ਚੱਕਣ ਚਲੇ ਗਏ ਤੇ ਫਿਰ ਉਸ ਤੋਂ ਬਾਅਦ ਆਏ, ਆ ਕੇ ਤੁਹਾਨੂੰ ਪਤਾ ਹੀ ਹੈ ਵੀ ਧੁੱਪ।